ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਦਾ ਨੋਟੀਫਿਕੇਸ਼ਨ SBI bank ਵੱਲੋਂ ਜਾਰੀ ਹੋਇਆ ਜੀ। ਇਹਦੇ ਵਿੱਚ ਤਨਖਾਹ 36,000 ਪ੍ਰਤੀ ਮਹੀਨਾ ਰਹਿਣ ਵਾਲੀ ਹੈ ਜੀ ਤੇ ਕੈਂਡੀਡੇਟ ਦੀ ਲੋਕੇਸ਼ਨ ਉਹ ਪੰਜਾਬ ਰਹਿਣ ਵਾਲੀ ਹੈ। ਮੁੰਡੇ ਅਤੇ ਕੁੜੀਆਂ ਲਈ, ਦੋਨਾਂ ਲਈ ਬਹੁਤ ਵਧੀਆ ਮੌਕਾ ਹੈ ਜੀ। SBI ਦੇ ਵਿੱਚ ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਫੁੱਲ ਡਿਟੇਲ ਲੈ ਕੇ ਅਸੀਂ ਹਾਜ਼ਰ ਹੋ ਚੁੱਕੇ ਹਾਂ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਛੱਡ ਦਿਓ ਅਤੇ ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰ ਦੇਣਾ ਜੀ, ਤਾਂ ਜੋ ਜੋ ਵੀ ਜੌਬ ਰਿਲੇਟਡ ਵੀਡੀਓ ਆਉਣ ਵਾਲੀਆਂ ਹਨ, ਗੌਰਮੈਂਟ ਜੌਬ, ਪ੍ਰਾਈਵੇਟ ਜੌਬ, ਕਿਸੇ ਵੀ ਜੌਬ ਸੰਬੰਧੀ ਨੋਟੀਫਿਕੇਸ਼ਨ ਦੀ ਸਹੀ ਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਇਸ ਪੋਸਟ ਨੂੰ ਕਿਵੇਂ ਭਰਨਾ ਹੈ ਅਤੇ ਏਜ ਅਤੇ ਸੈਲਰੀ ਕਿੰਨੀ ਰਹਿਣ ਵਾਲੀ ਹੈ, ਇਸ ਪੋਸਟ ਦਾ ਨੋਟੀਫਿਕੇਸ਼ਨ ਸਾਡੇ WhatsApp channel ਤੇ ਹੈ ਜੀ। ਉੱਥੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ ਅਤੇ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਦੋਸਤੋ, ਪੋਸਟ ਨੂੰ ਅਪਲਾਈ ਕਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣਾ ਤਾਂ ਜੋ ਤੁਹਾਨੂੰ ਪੂਰੀ ਸਮਝ ਆ ਸਕੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਇਹ ਨੋਟੀਫਿਕੇਸ਼ਨ ਰਿਕਰੂਟਮੈਂਟ ਆਫ ਪ੍ਰੋਬੇਸ਼ਨਰੀ ਅਫਸਰ ਲਈ SBI bank ਵੱਲੋਂ ਜਾਰੀ ਹੋਇਆ ਜੀ। ਇਹ ਵਿੱਚ ਜੋ ਐਪਲੀਕੇਸ਼ਨ ਹੈ ਉਹ ਆਨਲਾਈਨ ਭਰੀ ਜਾਵੇਗੀ ਤੇ ਉਸ ਦੀ ਡੇਟ 24/6/25 ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਲਾਸਟ ਡੇਟ ਅਪਲਾਈ ਕਰਨ ਦੀ ਹੈਗੀ 14/7/2025। ਇਹਦੇ ਵਿੱਚ ਜੋ ਐਪਲੀਕੇਸ਼ਨ ਹੈ ਉਹ ਆਨਲਾਈਨ ਮੋਡ ਤੇ ਹੀ ਅਪਲਾਈ ਹੋਵੇਗੀ। ਜੋ ਪੋਸਟ ਦਾ ਨਾਮ ਹੈ ਜੀ, ਉਹ ਹੈ SBI PO। ਇਹਦਾ ਐਪਲੀਕੇਸ਼ਨ ਫੀਸ ਹੈ ਜੀ ਉਹ 14/7 ਤੱਕ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਐਗਜ਼ਾਮ ਦੀ ਡੇਟ ਆਈ ਹੈ ਜੋ ਜੀ, ਉਹ ਜੁਲਾਈ ਦੇ ਤੀਜੇ ਜਾਂ ਚੌਥੇ ਵੀਕ ਦੇ ਵਿੱਚ ਰਹਿਣ ਦੀ ਸੰਭਾਵਨਾ ਹੈਗੀ। ਐਲੀਜੀਬਿਲਟੀ ਇਹਦੇ ਵਿੱਚ ਰਹਿਣ ਵਾਲੀ ਹੈ ਜੀ, 21 ਸਾਲ ਤੋਂ 30 ਸਾਲ ਦੇ ਕੈਂਡੀਡੇਟ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। SC ਤੇ BC age relaxation ਮਿਲੇਗਾ ਜੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਇਹਦੇ ਵਿੱਚ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਜੀ। 30/9/25 ਤੱਕ ਕੰਪਲੀਟ ਹੋਣੀ ਚਾਹੀਦੀ ਹੈ ਗ੍ਰੈਜੂਏਸ਼ਨ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। ਵੈਕੈਂਸੀ ਇਹਦੇ ਵਿੱਚ 541 ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਰੈਗੂਲਰ ਪੋਸਟਾਂ ਵੀ ਹਨ ਤੇ ਬੈਕਲੌਗ ਪੋਸਟਾਂ ਵੀ ਹਨ ਜੀ। ਦੋਨਾਂ ਨੂੰ ਮਿਲਾ ਕੇ 541 ਪੋਸਟਾਂ ਰਹਿਣ ਵਾਲੀਆਂ ਜੀ ਪੂਰੇ ਆਲ ਇੰਡੀਆ ਦੇ ਲਈ। ਇਹਦੇ ਵਿੱਚ ਜੋ ਹੈਂਡੀਕੈਪਟ ਕੈਂਡੀਡੇਟ ਦੇ ਲਈ ਇੰਸਟਰਕਸ਼ਨ ਨੇ ਜੀ, ਉਹ ਨੋਟੀਫਿਕੇਸ਼ਨ ਤੁਸੀਂ ਪੜ੍ਹ ਲੈਣਾ, ਫਿਰ ਹੀ ਪੋਸਟ ਨੂੰ ਅਪਲਾਈ ਕਰਨਾ। ਪਹਿਲਾਂ ਤੁਹਾਡਾ ਇਹਦੇ ਵਿੱਚ ਪ੍ਰਾਇਮਰੀ ਐਗਜ਼ਾਮ ਹੋਵੇਗਾ ਜੋ 100 ਨੰਬਰ ਦਾ ਰਹਿਣ ਵਾਲਾ ਜੀ ਤੇ ਟਾਈਮ 1 ਘੰਟੇ ਦਾ ਹੋਵੇਗਾ ਤੇ ਇਸ ਵਿੱਚ 100 ਹੀ ਕੁਐਸਚਨ ਹੋਣਗੇ। ਬਾਅਦ ਵਿੱਚ ਮੇਨ ਐਗਜ਼ਾਮ ਹੋਵੇਗਾ ਜੋ ਕਿ 200 ਮਾਰਕਸ ਦਾ ਹੋਵੇਗਾ ਜੀ ਤੇ ਇਹਦਾ ਟਾਈਮ ਹੈ 3 ਘੰਟੇ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਬਾਅਦ ਸਕਿੱਲ ਟੈਸਟ ਹੋਵੇਗਾ 50 ਨੰਬਰ ਦਾ।
ਇਸ ਦੇ ਟੈਸਟ ਦਾ ਟਾਈਮ 30 ਮਿੰਟ ਦਾ ਰਹਿਣ ਵਾਲਾ ਜੀ। ਟੋਟਲ 250 ਮਾਰਕ ਦਾ ਪੇਪਰ ਹੋਵੇਗਾ ਤੁਹਾਡਾ। ਸਿਲੈਕਸ਼ਨ ਲਈ ਨੋਟੀਫਿਕੇਸ਼ਨ ਨੂੰ ਪੂਰਾ ਪੜ੍ਹ ਲੈਣਾ ਜੀ। ਇਹ ਜੋ ਐਗਜ਼ਾਮ ਸੈਂਟਰ ਹਨ ਜੀ ਪੰਜਾਬ ਦੇ ਲਈ, ਜੋ ਪੰਜਾਬ ਦੇ ਵਿੱਚ ਹੀ ਹਨ, ਅੰਮ੍ਰਿਤਸਰ, ਬਠਿੰਡਾ, ਲੁਧਿਆਣਾ, ਮੋਹਾਲੀ, ਪਟਿਆਲਾ, ਫਗਵਾੜਾ ਰਹਿਣਗੇ ਜੀ। ਅਤੇ ਜੋ ਕੈਂਡੀਡੇਟ ਚੰਡੀਗੜ੍ਹ ਦੇ ਹਨ, ਉਹਨਾਂ ਲਈ ਜੋ ਸੈਂਟਰ ਹੋਵੇਗਾ ਮੋਹਾਲੀ ਰਹਿਣ ਵਾਲਾ ਜੀ। ਨੋਟੀਫਿਕੇਸ਼ਨ ਨੂੰ ਪੂਰਾ ਪੜ੍ਹ ਕੇ ਹੀ ਫਿਰ ਹੀ ਪੋਸਟ ਨੂੰ ਅਪਲਾਈ ਕਰਨਾ ਜੀ, ਕਿਉਂਕਿ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ ਤਾਂ ਵੀਡੀਓ ਬਹੁਤ ਲੰਮੀ ਹੋ ਜਾਵੇਗੀ। ਇਸ ਲਈ ਨੋਟੀਫਿਕੇਸ਼ਨ ਤੁਹਾਨੂੰ WhatsApp channel 'ਤੇ ਮਿਲ ਜਾਵੇਗਾ। ਉੱਥੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ ਅਤੇ ਪੋਸਟ ਨੂੰ ਅਪਲਾਈ ਵੀ ਕਰ ਸਕਦੇ ਹੋ ਜੀ। ਵੀਡੀਓ ਤੁਹਾਨੂੰ ਕਿਵੇਂ ਲੱਗੀ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਦੇਣਾ ਜੀ ਅਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਕਿਸੇ ਵੀ ਜ਼ਰੂਰਤਮੰਦ ਕੈਂਡੀਡੇਟ ਦੀ ਪੋਸਟ ਭਰਨ ਵਿੱਚ ਮਦਦ ਹੋ ਸਕੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।